ਆਪਣੀ ਰਸੋਈ ਜਿਹੜੀ ਆ ਉਹ ਉਹ ਇੱਕ ਵੈਦ ਆ।
ਹੂੰ।
ਕਹਿੰਦੇ ਨੀ ਦਾਦੀ ਦੇ ਨੁਸਖੇ, ਨਾਨੀ ਦੇ ਨੁਸਖੇ, ਉਹ ਰਸੋਈ 'ਚ ਹੀ ਸੀਗੇ, ਰਸੋਈ 'ਚ ਰੱਖਦੀ ਸੀ ਉਹ ਆਪਦੇ ਸਾਰਾ ਕੁਛ।
ਜੀ, ਬਿਲਕੁਲ। ਹੂੰ। ਹੂੰ।
ਤੇ ਉਹਨੂੰ ਅਸੀਂ ਮਾਡਰਨ ਜ਼ਮਾਨੇ 'ਚ ਆ ਕੇ ਰਸੋਈ ਨੂੰ ਕਿਚਨ ਬਣਾ ਬੈਠੇ। ਸਾਡੀਆਂ ਰਸੋਈਆਂ ਨੂੰ ਲਿਪਦੇ ਸੀ, ਲਿਪ ਪੋਚ ਕੇ ਰੱਖਦੇ ਸੀ, ਉਹ 'ਚ ਕਦੇ ਗਰਮੈਸ਼ ਹੁੰਦੀ ਉਹ ਨਹੀਂ ਸੀ, ਉਹ ਠੰਡੀ ਹੋ ਰਹਿੰਦੀ ਸੀ।
ਹੂੰ।
ਉਦੋਂ ਬਾਅਦ ਜਦੋਂ ਫਰਿੱਜ ਆ ਗਿਆ, ਅਸੀਂ ਫਰਿੱਜ ਦੇ ਵਿੱਚ ਕੀ ਕੀਤਾ, ਅਸੀਂ ਸਾਰੇ ਉਹਦੇ 'ਚੋਂ ਮੱਖਣ ਮਲਾਈਆਂ ਕੱਢ ਕੇ ਬਾਹਰ, ਅਸੀਂ ਉਹ 'ਚ ਸਮਾਈਲੀਆਂ ਠੋਕਤੀਆਂ, ਅਸੀਂ ਉਹਦੇ 'ਚ ਤਰ੍ਹਾਂ ਤਰ੍ਹਾਂ ਦੇ ਲਿਆ ਕੇ ਉਹ ਕੇਨ ਫਸਾਤੇ, ਜਵਾਕਾਂ ਨੂੰ ਹੋਰ ਪਾਸੇ ਲਾਤਾ।
ਹੂੰ। ਹੂੰ। ਜੀ।
ਹੋਇਆ ਕੀ, ਇਹਦੇ ਨਾਲ ਸਾਡੀ ਸਿਹਤ ਦਾ ਵਿਗਾੜ ਹੋਣਾ ਸ਼ੁਰੂ ਹੋ ਗਿਆ। ਉੱਨੀ ਸੌ ਨੱਬੇ ਤੱਕ ਆਪਣੇ ਘਰਾਂ 'ਚ ਫਰਿੱਜ ਬਹੁਤ ਲੱਭਿਆ ਮਿਲਦਾ ਨਹੀਂ ਸੀ, ਰੇਅਰ ਹੁੰਦਾ ਸੀ।
ਜੀ। ਹੂੰ।
ਫਿਰ ਟੂਟੀਆਂ ਆ ਗਈਆਂ ਨਹਾਉਣ ਵਾਲੀਆਂ, ਨਲਕਾ ਗੇੜਨ ਦਾ ਗਿਆ ਰਿਵਾਜ, ਬੰਦਾ ਐਕਸਰਸਾਈਜ਼ ਹੀ ਖਤਮ ਹੋ ਗਈ, ਹੈ ਨਾ।
ਹੂੰ। ਬਿਲਕੁਲ।
ਤਾਂ ਹੌਲੀ ਹੌਲੀ ਬੰਦਾ ਲੇਜ਼ੀ ਹੁੰਦਾ ਗਿਆ।
ਹੂੰ।
ਇਸ ਕਰਕੇ ਸਾਡੀ ਜਿਹੜੀ ਰਸੋਈ ਆ ਉਹ ਅਸੀਂ ਬਿਲਕੁਲ ਹੀ ਉਹਦੀ ਪੱਟੀ ਮੇਸ ਕਰ ਲਈ। ਤਾਂਬੇ ਦਾ ਭਾਵ ਆਊਗਾ, ਸਾਡੀ ਸਿਹਤ ਅੱਛੀ ਰਹੂਗੀ, ਤਾਂਬਾ ਸਾਡੀਆਂ ਨਾੜਾਂ ਨੂੰ ਮਜ਼ਬੂਤ ਰੱਖੂਗਾ।
ਹੂੰ।
ਫਿਰ ਉਹ ਉਹ ਕਿਉਂ ਨਹੀਂ ਮੰਨਦੇ ਵੀ ਐਲੂਮੀਨੀਅਮ ਨੂੰ ਜੇ ਕਿਹਾ ਗਿਆ ਸਾਡੀ ਸਿਹਤ ਨੂੰ ਖਰਾਬ ਕਰੂਗਾ, ਤਾਂ ਉਹ ਵੀ ਤਾਂ ਮੰਨੋ ਨਾ ਗੱਲ।
ਹੂੰ।
ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਤੁਸੀਂ ਡਾਕਟਰਾਂ ਕੋਲ ਖਰਚੇ ਆਉਂਦੇ ਹੋ, ਮੈਡੀਕਲ ਸਟੋਰ 'ਤੇ ਜਾਂਦੇ ਹੋ, ਤਿੰਨ ਚਾਰ ਹਜ਼ਾਰ ਰੁਪਇਆ ਖਰਚੇ ਆਉਂਦੇ ਹੋ।
ਹੂੰ।
ਜੇ ਤੁਸੀਂ ਤਿੰਨ ਚਾਰ ਹਜ਼ਾਰ ਦੇ ਪਹਿਲਾਂ ਭਾਂਡੇ ਹੀ ਬਦਲ ਲਓ ਯਾਰ, ਉੱਥੇ ਕਿਉਂ ਤੁਸੀਂ ਕੰਜੂਸੀ ਕਰਦੇ ਹੋ?
ਜੀ।
ਕੱਢ ਦਿਓ ਉਹਨਾਂ ਨੂੰ, ਕੀ ਹੋ ਜੂ।
ਸਿਹਤ ਨਾਲ ਖਿਲਵਾੜ ਖੁਦ ਹੀ ਕਰ ਰਹੇ ਹਾਂ।
ਹਾਂ, ਬਲਕਿ ਕਿਸੇ ਗਰੀਬ ਨੂੰ ਦੇਣ ਦੀ ਬਜਾਏ ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਤੋੜ ਫੋੜ ਕੇ ਦੱਬ ਦਿਓ ਕਿਤੇ, ਦਿਓ ਵੀ ਨਾ ਕਿਸੇ ਨੂੰ, ਕਿਉਂਕਿ ਜਿੱਥੇ ਜਾਣਗੇ ਉੱਥੇ ਵੀ ਨੁਕਸਾਨ ਕਰਨਗੇ।
ਹੂੰ। ਜੀ। ਤੇ ਵੈਸੇ ਹੁਣ ਆਪਾਂ ਰਸੋਈ ਤੇ ਆਉਣੇ ਆ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਆ ਰਸੋਈ ਦੇ ਵਿੱਚ ਹੀ ਹੁੰਦਾ, ਕਿਵੇਂ ਹੁੰਦਾ ਇਹ?
ਹੂੰ ਆਪਣੀ ਰਸੋਈ ਜਿਹੜੀ ਆ ਉਹ ਉਹ ਇੱਕ ਵੈਦ ਆ।
ਹੂੰ।
ਕਹਿੰਦੇ ਨੀ ਦਾਦੀ ਦੇ ਨੁਸਖੇ, ਨਾਨੀ ਦੇ ਨੁਸਖੇ, ਉਹ ਰਸੋਈ 'ਚ ਹੀ ਸੀਗੇ, ਰਸੋਈ 'ਚ ਰੱਖਦੀ ਸੀ ਉਹ ਆਪਦੇ ਸਾਰਾ ਕੁਛ।
ਜੀ, ਬਿਲਕੁਲ। ਹੂੰ। ਹੂੰ।
ਤੇ ਉਹਨੂੰ ਅਸੀਂ ਮਾਡਰਨ ਜ਼ਮਾਨੇ 'ਚ ਆ ਕੇ ਰਸੋਈ ਨੂੰ ਕਿਚਨ ਬਣਾ ਬੈਠੇ। ਔਰ ਜਦੋਂ ਦੀ ਅਸੀਂ ਉਹ ਕਿਚਨ ਬਣਾਈ, ਉਹ 'ਚ ਕਿਚ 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 ਹੁੰਦਾ ਚੌਵੀ ਘੰਟੇ।
ਹੂੰ। ਜੀ।
ਕਿਉਂ? ਉਹ 'ਚ ਅਸੀਂ ਇੱਕ ਤਾਂ ਪਹਿਲਾਂ ਲਿਆ ਕੇ ਬੜਾ ਸਾਰਾ ਫਰਿੱਜ ਰੱਖਤਾ, ਸਾਡੀ ਦਾਦੀ ਤਾਂ ਘੜਾ ਰੱਖਦੀ ਸੀ, ਠੀਕ ਆ।
ਹੂੰ। ਜੀ। ਹੂੰ।
ਔਰ ਇੱਕ ਡੋਈ ਹੁੰਦੀ ਸੀ ਉਹਦੀ, ਉਹ ਜਿਹਦੀ ਜਾਲੀ ਵਾਲਾ ਛੋਟਾ ਜਿਹਾ, ਉਹ 'ਚ ਦੁੱਧ ਦੱਧ ਢੱਕ ਕੇ ਰੱਖਦੀ ਸੀ, ਹੈ ਨਾ।
ਹੂੰ। ਜੀ। ਬਿਲਕੁਲ।
ਅਤੇ ਵੱਧ ਤੋਂ ਵੱਧ ਕੀ ਆਇਆ ਸੀ, ਆਈਸ ਬਾਕਸ ਆਇਆ ਸੀ ਵੀ ਚਲੋ ਜੇ ਬਾਹਲਾ ਦੁੱਧ ਦਹੀਂ ਖਰਾਬ ਹੁੰਦਾ ਆਈਸ ਬਾਕਸ 'ਚ ਰੱਖ ਦਿਓ, ਠੰਡਾ ਰਹੂਗਾ।
ਹੂੰ। ਜੀ।
ਲੇਕਿਨ ਪਹਿਲਾਂ ਸਾਡੀਆਂ ਰਸੋਈਆਂ ਨੂੰ ਲਿਪਦੇ ਸੀ, ਲਿਪ ਪੋਚ ਕੇ ਰੱਖਦੇ ਸੀ, ਉਹ 'ਚ ਕਦੇ ਗਰਮੈਸ਼ ਹੁੰਦੀ ਉਹ ਨਹੀਂ ਸੀ, ਉਹ ਠੰਡੀ ਹੋ ਰਹਿੰਦੀ ਸੀ।
ਹੂੰ।
ਉਦੋਂ ਬਾਅਦ ਜਦੋਂ ਫਰਿੱਜ ਆ ਗਿਆ, ਅਸੀਂ ਫਰਿੱਜ ਦੇ ਵਿੱਚ ਕੀ ਕੀਤਾ, ਅਸੀਂ ਸਾਰੇ ਉਹਦੇ 'ਚੋਂ ਮੱਖਣ ਮਲਾਈਆਂ ਕੱਢ ਕੇ ਬਾਹਰ, ਅਸੀਂ ਉਹ 'ਚ ਸਮਾਈਲੀਆਂ ਠੋਕਤੀਆਂ, ਬਾਜ਼ਾਰ ਦਾ ਮੱਖਣ ਟਿੱਕੀ ਵਾਲਾ, ਔਰ ਉਹਦੇ 'ਚ ਅਸੀਂ ਕੋਲਡ ਡਰਿੰਕ ਫਸਾ ਤੇ ਦੁੱਧ ਵੀ ਕੱਢਤਾ, ਅਸੀਂ ਉਹਦੇ 'ਚ ਤਰ੍ਹਾਂ ਤਰ੍ਹਾਂ ਦੇ ਲਿਆ ਕੇ ਉਹ ਕੇਨ ਫਸਾਤੇ, ਜਵਾਕਾਂ ਨੂੰ ਹੋਰ ਪਾਸੇ ਲਾਤਾ।
ਹੂੰ। ਹੂੰ। ਜੀ। ਹੂੰ। ਜੀ।
ਹੋਇਆ ਕੀ, ਇਹਦੇ ਨਾਲ ਸਾਡੀ ਸਿਹਤ ਦਾ ਵਿਗਾੜ ਹੋਣਾ ਸ਼ੁਰੂ ਹੋ ਗਿਆ।
ਹੂੰ
ਤੁਸੀਂ ਮੈਡਮ ਇਮੇਜਿਨ ਕਰੋ, ਜੇ ਤੁਸੀਂ ਇਹ ਇਹ ਦੇਖਿਆ ਹੋਵੇ ਦੌਰ ਕਿ ਉੱਨੀ ਸੌ ਨੱਬੇ ਦਾ ਦੌਰ ਜਿਹਨੇ ਦੇਖਿਆ, ਉੱਨੀ ਸੌ ਨੱਬੇ ਤੱਕ ਆਪਣੇ ਘਰਾਂ 'ਚ ਫਰਿੱਜ ਬਹੁਤ ਲੱਭਿਆ ਮਿਲਦਾ ਨਹੀਂ ਸੀ, ਰੇਅਰ ਹੁੰਦਾ ਸੀ।
ਹੂੰ ਜੀ ਹੂੰ
ਫਿਰ ਟੂਟੀਆਂ ਆ ਗਈਆਂ ਨਹਾਉਣ ਵਾਲੀਆਂ, ਨਲਕਾ ਗੇੜਨ ਦਾ ਗਿਆ ਰਿਵਾਜ, ਬੰਦਾ ਐਕਸਰਸਾਈਜ਼ ਹੀ ਖਤਮ ਹੋ ਗਈ, ਹੈ ਨਾ।
ਹੂੰ ਬਿਲਕੁਲ।
ਤਾਂ ਹੌਲੀ ਹੌਲੀ ਬੰਦਾ ਲੇਜ਼ੀ ਹੁੰਦਾ ਗਿਆ।
ਹੂੰ
ਇਸ ਕਰਕੇ ਸਾਡੀ ਜਿਹੜੀ ਰਸੋਈ ਆ ਉਹ ਅਸੀਂ ਬਿਲਕੁਲ ਹੀ ਉਹਦੀ ਪੱਟੀ ਮਿਸ ਕਰ ਲਈ।
ਹੂੰ
ਹੁਣ ਮੁੜ ਮੁੜ ਕੇ ਲੋਕ ਰਸੋਈ 'ਚ ਆ ਰਹੇ ਨੇ, ਸਿਆਣੇ ਹੋ ਗਏ ਹੁਣ।
ਬਿਲਕੁਲ ਅਵੇਅਰ ਹੋ ਰਹੇ ਆ।
ਹੁਣ ਸਾਡਾ ਯੂਥ ਦੇਖੋ, ਤੁਸੀਂ ਸਵੇਰੇ ਉੱਠ ਕੇ ਚਾਹ ਪੀਂਦੇ ਹੋ, ਜਿਹੜਾ ਚਾਹ ਬਣਾਉਣ ਵਾਲਾ ਬਰਤਨ ਹੈ ਐਲੂਮੀਨੀਅਮ ਦਾ, ਸੀਟੀ ਮਾਰਨ ਵਾਲਾ ਕੁੱਕਰ ਐਲੂਮੀਨੀਅਮ ਦਾ, ਉਹ ਸਲੋ ਪੋਇਜ਼ਨ ਹੈ ਜੀ ਉਹ ਐਲੂਮੀਨੀਅਮ, ਉਹਦਾ ਜਿਹੜਾ ਧਾਤੂ ਦਾ।
ਹੂੰ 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 ਹੂੰ
ਹੁਣ ਅਸੀਂ ਕਹਿੰਦੇ ਵੀ ਤਾਂਬੇ 'ਚ ਪਾਣੀ ਪੀਓ, ਕਿਉਂ ਕਹਿੰਦੇ ਫਿਰ ਤਾਂਬੇ 'ਚ ਪਾਣੀ ਪੀਓ?
ਜੀ
ਤਾਂਬੇ ਦਾ ਭਾਵ ਆਊਗਾ, ਤਾਂਬੇ ਦਾ ਭਾਵ ਆਊਗਾ, ਸਾਡੀ ਸਿਹਤ ਅੱਛੀ ਰਹੂਗੀ, ਤਾਂਬਾ ਸਾਡੀਆਂ ਨਾੜਾਂ ਨੂੰ ਮਜ਼ਬੂਤ ਰੱਖੂਗਾ।
ਹੂੰ ਹੂੰ
ਫਿਰ ਉਹ ਉਹ ਕਿਉਂ ਨਹੀਂ ਮੰਨਦੇ ਵੀ ਐਲੂਮੀਨੀਅਮ ਨੂੰ ਜੇ ਕਿਹਾ ਗਿਆ ਸਾਡੀ ਸਿਹਤ ਨੂੰ ਖਰਾਬ ਕਰੂਗਾ, ਤਾਂ ਉਹ ਵੀ ਤਾਂ ਮੰਨੋ ਨਾ ਗੱਲ, ਉਹ ਨਹੀਂ ਮੰਨਦੇ।
ਹੂੰ ਹੂੰ ਜੀ
ਔਰ ਬਹੁਤ ਲੋਕਾਂ ਨੇ ਮੰਨ ਲਈ। ਅੱਜ ਕੱਲ੍ਹ ਡਾਕਟਰਾਂ ਦੀਆਂ ਫੀਸਾਂ ਥੋੜ੍ਹੀਆਂ ਨਹੀਂ ਹੈਗੀਆਂ, ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਤੁਸੀਂ ਡਾਕਟਰਾਂ ਕੋਲ ਖਰਚੇ ਆਉਂਦੇ ਹੋ, ਮੈਡੀਕਲ ਸਟੋਰ 'ਤੇ ਜਾਂਦੇ ਹੋ ਤਿੰਨ ਚਾਰ ਹਜ਼ਾਰ ਰੁਪਇਆ ਖਰਚੇ ਆਉਂਦੇ ਹੋ।
ਹੂੰ
ਜੇ ਤੁਸੀਂ ਤਿੰਨ ਚਾਰ ਹਜ਼ਾਰ ਦੇ ਪਹਿਲਾਂ ਭਾਂਡੇ ਹੀ ਬਦਲ ਲਓ ਯਾਰ, ਉੱਥੇ ਕਿਉਂ ਤੁਸੀਂ ਕੰਜੂਸੀ ਕਰਦੇ ਹੋ?
ਜੀ।
ਕੱਢ ਦਿਓ ਉਹਨਾਂ ਨੂੰ, ਕੀ ਹੋ ਜੂ।
ਸਿਹਤ ਨਾਲ ਖਿਲਵਾੜ ਖੁਦ ਹੀ ਕਰ ਰਹੇ ਹਾਂ।
ਹਾਂ, ਬਲਕਿ ਕਿਸੇ ਗਰੀਬ ਨੂੰ ਦੇਣ ਦੀ ਬਜਾਏ ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਤੋੜ ਫੋੜ ਕੇ ਦੱਬ ਦਿਓ ਕਿਤੇ, ਦਿਓ ਵੀ ਨਾ ਕਿਸੇ ਨੂੰ, ਕਿਉਂਕਿ ਜਿੱਥੇ ਜਾਣਗੇ ਉੱਥੇ ਵੀ ਨੁਕਸਾਨ ਕਰਨਗੇ।
ਹੂੰ ਜੀ ਹੂੰ
ਤਾਂ ਇਸ ਕਰਕੇ ਕਈ ਵਾਰੀ ਮੈਨੂੰ ਕਮੈਂਟ ਪਾ ਦਿੰਦੇ ਨੇ ਲੋਕ ਵੀ ਗੋਇਲ ਸਾਹਿਬ ਗੱਲਾਂ ਮਾਰਨੀਆਂ ਸੌਖੀਆਂ ਨੇ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਤੁਹਾਨੂੰ ਤਾਂ ਐਂ ਲੱਗਦਾ ਵੀ ਸਭ ਦੇ ਪੁੱਗਦੇ ਹੋਣਗੇ। ਉਹ ਭਾਈ ਨਹੀਂ ਵੀ ਪੁੱਗਦੇ, ਜਿੱਥੇ ਦੋ ਸੌ ਰੁਪਏ ਦਾ ਫਰਾਈ ਪੈਨ ਲਿਆਂਦਾ ਉੱਥੇ ਢਾਈ ਸੌ ਦਾ ਆਜੂ, ਸਟੀਲ ਦਾ ਲੈ ਲਓ, ਪਿੱਤਲ ਦਾ ਕੋਈ ਹੋਰ ਭਾਂਡਾ ਲੈ ਲਓ।
ਹੂੰ ਜੀ
ਤਾਂ ਚਲੋ ਮੇਰਾ ਇੰਨਾ ਹੀ ਫਰਜ਼ ਸੀ ਕਹਿਣਾ, ਬਾਕੀ ਆਪਦੀ ਮਰਜ਼ੀ ਆ ਲੋਕਾਂ ਦੀ, ਆਪਦੀ ਸਿਹਤ ਆ।
ਹੂੰ। ਜੀ।